ਜਿਹੜੇ ਆਪਣੇ ਮੋਰਚੇ 'ਚ ਲਾਏ ਆ ਤੇ ਜਿੰਨੀਆਂ ਵੀ ਪਿਕਅੱਪਾਂ ਗੱਡੀਆਂ ਦੇ ਉੱਤੇ ਆਪਣਾ ਸਪੀਕਰ ਬੰਨੇ ਹੋਏ ਨੇ, ਕੋਈ ਵੀ ਕਿਸੇ ਪਿੰਡ ਦੀ, ਬਲਾਕ ਦੀ, ਜ਼ਿਲ੍ਹੇ ਦੀ ਜਿਹੜੀ ਤੇ ਸਪੀਕਰ ਚੱਲਦੇ ਨੇ, ਆਪਾਂ ਅਨਾਉਂਸਮੈਂਟ ਰੋਜ਼ ਕਰਦੇ ਆ, ਉਹਨਾਂ ਨੂੰ ਅਪੀਲ ਹੈ ਕੇਰਾਂ ਪੰਡਾਲ ਦੇ ਪਾਸੇ ਖੱਬੇ ਤੇ ਸੱਜੇ ਉਸ ਪਾਸੇ ਲਾਜ਼ਮੀ ਲੈ ਕੇ ਆਓ, ਤਾਂ ਜਿਹੜਾ ਬਾਰਿਸ਼ ਦਾ ਵੀ ਸਾਹਮਣਾ ਕਰਨਾ ਹੈ ਤੇ ਦੂਜੇ ਪਾਸੇ ਜਿਹੜੀ ਵੱਡੀ ਬਾਰਿਸ਼ ਸਰਕਾਰ ਹੈ, ਜੋ ਉਹਨਾਂ ਦੀਆਂ ਟਿੱਪਣੀਆਂ ਆ ਰਹੀਆਂ ਨੇ, ਜੋ ਅੰਦਰ ਖਾਤੇ ਉਹਨਾਂ ਦੀਆਂ ਹਦਾਇਤਾਂ ਹੋ ਰਹੀਆਂ ਨੇ, ਖਾਸ ਕਰਕੇ ਮੈਂ ਉਹ ਗੱਲ ਸਾਰਿਆਂ ਨੂੰ ਕਹਿਣਾ ਕਿ ਆਪਾਂ 26 ਤਰੀਕ ਤੋਂ ਲੈ ਕੇ ਇਸ ਗੱਲ ਵੱਲ ਧਿਆਨ ਕਰਦੇ ਆ ਰਹੇ ਹਾਂ ਕਿ ਮੋਰਚਾ ਆਪਣਾ ਦਿਨੋਂ ਪਰ ਦਿਨ ਕੇਂਦਰ ਸਰਕਾਰ ਦੀ ਗਲੇ ਦੀ ਹੱਡੀ ਬਣਦਾ ਜਾ ਰਿਹਾ ਹੈ ਤੇ ਨਾਲ ਪੰਜਾਬ ਸਰਕਾਰ ਵੀ ਬਰੀ ਨਹੀਂ ਹੋ ਸਕਦੀ। ਉਹਨਾਂ ਦਾ ਰੋਜ਼ ਕੋਈ ਮੰਤਰੀ ਆਉਣਾ, ਰੋਜ਼ ਕੋਈ ਪੰਜਾਬ ਦਾ ਅਧਿਕਾਰੀ ਆਉਣਾ, ਇਹ ਸੁਨੇਹਾ ਦਿੰਦਾ ਹੈ ਕਿ ਦੋਨੇ ਸਰਕਾਰਾਂ ਆਪਣੇ ਖਿਲਾਫ ਵਿਉਂਤਬੰਦੀ ਬਣਾ ਰਹੀਆਂ ਨੇ ਕਿ ਕਿਸੇ ਵੀ ਬਹਾਨੇ ਕੋਈ ਮੌਕਾ ਮਿਲੇ ਡੱਲੇਵਾਲ ਸਾਹਿਬ ਨੂੰ ਇਸ ਮੋਰਚੇ ਚੋਂ ਉਠਾ ਕੇ ਆਪਦੇ ਕਬਜ਼ੇ 'ਚ ਕਰੀਏ। ਤਾਂ ਭਰਾਵੋ, ਇਹੋ ਜਿਹੀਆਂ ਰਾਤਾਂ ਆਪਣੀ ਪਰਖ ਦੀ ਘੜੀ ਹੁੰਦੀ ਹੈ। ਜਿਵੇਂ ਤੁਸੀਂ ਪਹਿਲਾਂ ਲਗਾਤਾਰ ਪਹਿਰੇ ਦੇ ਰਹੇ ਹੋ ਤੇ ਖਾਸ ਕਰਕੇ ਅੱਜ ਮੇਰੀ ਅਪੀਲ ਹੈ ਸਾਰੇ ਵਲੰਟੀਅਰਾਂ ਨੂੰ, ਜਿੱਥੇ ਜਿੱਥੇ ਤੁਹਾਡੀਆਂ ਮੋਰਚੇ 'ਚ ਡਿਊਟੀਆਂ ਲੱਗੀਆਂ ਹੋਈਆਂ ਨੇ, ਜਿਹੜੇ ਜਿਹੜੇ ਤੁਹਾਡੇ ਵਹੀਕਲ ਰੋਜ਼ ਆਪਾਂ ਸਪੀਕਰਾਂ ਵਾਲੇ ਗੱਡੀਆਂ ਵਾਲੇ ਵਰਤਦੇ ਆ ਤੇ ਜਿਹੜੇ ਟਰੈਕਟਰਾਂ ਨੂੰ ਵੀ ਵਰਤਦੇ ਆ, ਉਹਨਾਂ ਨੂੰ ਸਾਰੇ ਤਿਆਰ ਹੋ ਕੇ ਰੋਟੀ ਪਾਣੀ ਛਕ ਕੇ ਤੇ ਖਾਸ ਕਰਕੇ ਡੱਲੇਵਾਲ ਸਾਹਿਬ ਦੀ ਜਿਹੜੀ ਆਪਾਂ ਨੂੰ ਅਪੀਲ ਹੁੰਦੀ ਹੈ, ਆਪਾਂ ਦੂਜੇ ਲੋਟ ਸੋਚਦੇ ਆ ਤੇ ਡੱਲੇਵਾਲ ਸਾਹਿਬ ਨੇ ਆਪਾਂ ਨੂੰ ਇੱਕ ਦਿਨ ਅਪੀਲ ਕਰੀ ਸੀ ਕਿ ਜਦੋਂ ਸਰਕਾਰ ਨੇ ਕਿਤੇ ਹਮਲਾ ਕਰਨਾ ਹੁੰਦਾ ਤਾਂ ਉਦੋਂ ਪਹਿਲਾਂ ਜਿਹੜਾ ਲੰਗਰ ਦੇ ਰੂਪ ਦੇ ਵਿੱਚ ਵਸਤੂਆਂ ਬਹੁਤ ਆਉਣ ਲੱਗ ਜਾਂਦੀਆਂ ਨੇ। ਮੈਨੂੰ ਇਹ ਲੱਗਦਾ ਵੀ ਅੱਜ ਉਹ ਗੱਲ 50% ਸਹੀ ਹੋ ਰਹੀ ਹੈ। ਜਿੰਨਾ ਮੋਰਚੇ 'ਚ ਪ੍ਰਸ਼ਾਦ ਆ ਰਿਹਾ ਹੈ, ਖੀਰ ਆ ਰਹੀ ਹੈ, ਬ੍ਰੈਡ ਆ ਰਹੇ ਨੇ, ਤੁਸੀਂ ਖਾਣ ਤੇ ਜ਼ਿਆਦਾ ਜ਼ੋਰ ਦਿੱਤਾ ਹੈ ਤਾਂ ਨੀਂਦ ਵੀ ਤੈਅ ਹੈ ਕਿ ਨੀਂਦ ਜ਼ਿਆਦਾ ਆਉਣੀ ਇਸ। ਇਸ ਲਈ ਜਿਹੜੀ ਡੱਲੇਵਾਲ ਸਾਹਿਬ ਨੇ ਆਪਾਂ ਨੂੰ ਅਪੀਲ ਕਰੀ ਹੈ ਜਿਹੜੇ ਵਲੰਟੀਅਰ ਆ ਕਿ ਰਾਤ ਦੇ ਖਾਣੇ ਨੂੰ ਜਮੇ ਕੰਟਰੋਲ ਕਰੋ, ਸੁਬਾਹ ਭਾਵੇਂ ਡਬਲ ਖਾ ਲਓ, ਸੌਂ ਜਾਓ, ਪਰ ਜਿਵੇਂ ਸਰਕਾਰ ਕੋਈ ਵਿਉਂਤਬੰਦੀ ਬਣ ਰਹੀ ਹੈ ਇਸ ਵਿੱਚ ਕੇਰਾਂ ਆਪਾਂ ਇਹਨਾਂ ਨੂੰ ਵਾਪਸ ਲਾਉਣ 'ਚ ਕਾਮਯਾਬ ਹੋ ਜਾਂਦੇ ਆ। ਤੇ ਜਿਹੜੀ ਗੱਲ ਆਪਾਂ ਕਹੀ ਹੈ ਕਿ ਡੱਲੇਵਾਲ ਸਾਹਿਬ ਨੂੰ ਮੋਰਚੇ ਤੋਂ ਚੱਕਣਾ ਕੋਈ ਸੌਖਾ ਨਹੀਂ। ਸਾਰੇ ਹਰਿਆਣਾ, ਪੰਜਾਬ, ਰਾਜਸਥਾਨ, ਯੂਪੀ ਦੇ ਕਿਸਾਨ ਮੋਰਚੇ 'ਚ ਡਟੇ ਹੋਏ ਨੇ ਤੇ ਉਹਨਾਂ ਦੀਆਂ ਜਿਹੜੀਆਂ ਡਿਊਟੀਆਂ ਲੱਗ ਚੁੱਕੀਆਂ ਨੇ। ਤੇ ਇੱਕ ਗੱਲ ਆਪਾਂ ਇਹ ਵੀ ਕਹੀ ਹੈ ਤੇ ਕਿਤੇ ਹਵਾ ਦੇ ਵਿੱਚ ਸਾਬਤ ਨਾ ਕਰ ਦਿਓ ਕਿ ਪਹਿਲਾਂ ਸਾਡੀਆਂ ਜਿਹੜੀਆਂ ਲੱਤਾਂ ਬਾਹਾਂ ਤੋੜਨੀਆਂ ਸਰਕਾਰ ਤੋੜ ਲਈ, ਸਾਨੂੰ ਜਿੰਨਾ ਮਾਰਨਾ ਮਾਰ ਲੇ, ਪਰ ਡੱਲੇਵਾਲ ਸਾਹਿਬ ਤੇ ਅਸੀਂ ਪਹੁੰਚਣ ਨਹੀਂ ਦੇਵਾਂਗੇ। ਉਹ ਮੈਨੂੰ ਲੱਗਦਾ ਹੈ ਇਹ ਦਿਨ ਜਿਹੜੇ ਨੇੜੇ ਅੱਜ ਆਦੇ ਆ ਰਹੇ ਨੇ, ਉਹਨਾਂ ਦੀਆਂ ਗੱਲਾਂ ਬਾਤਾਂ ਚੋਂ ਉਹਨਾਂ ਦੀ ਵਾਰ-ਵਾਰ ਵਿਉਂਤਬੰਦੀ ਆਉਣੀ, ਉਹਨਾਂ ਨੇ ਸਾਡੇ ਚਾਰੇ ਪਾਸੋਂ ਸਾਈਡ ਤੇ ਜਿਹੜਾ ਪੂਰੇ ਹਰਿਆਣੇ ਵਾਲਾ ਬਾਰਡਰ ਹੈ, ਆਪਾਂ ਨੂੰ ਲੱਗ ਰਿਹਾ ਵੀ ਹਰਿਆਣੇ ਵਾਲਾ ਬਾਰਡਰ ਹੈ ਇਹ, ਉੱਥੇ ਇਹਨਾਂ ਨੇ 20-25 ਗੱਡੀਆਂ ਖੜਾਈਆਂ ਨੇ ਲਿਆ ਕੇ। ਪੰਜਾਬ ਦੀ ਸਿਕਿਉਰਿਟੀ ਆ ਉਹ ਤੇ ਹਰਿਆਣੇ ਦੀ ਜੂਹ 'ਚ ਖੜੀ ਹੈ। ਜਿਹੜੇ ਕਹਿੰਦੇ ਵੀ ਹਰਿਆਣੇ ਨਾਲ ਤਾਂ ਸਾਡਾ ਕੋਈ ਰਾਬਤਾ ਨਹੀਂ, ਹਰਿਆਣਾ ਜੋ ਕੁਛ ਕਰੇ ਅਸੀਂ ਕਰਨਾ ਹੈ। ਦੂਜੇ ਜਿਹੜਾ ਪਿਛਲੇ ਪਾਸੇ ਉਹ ਹਵੇਲੀ ਦੇ ਵਿੱਚ ਜਿੰਨੀ ਅਫਸਰਸ਼ਾਹੀ ਹੈ ਇਹਨਾਂ ਦੀ, ਉੱਥੇ ਡੇਰੇ ਲਾਏ ਹੋਏ। ਪਿੱਛੇ ਖਨੌਰੀ ਜਾ ਕੇ, ਖਨੌਰੀ ਜਿੰਨੇ ਵੀ ਰੈਸਟੋਰੈਂਟ ਆ ਸਾਰੇ ਇਹਨਾਂ ਨੇ ਬੁੱਕ ਕੀਤੇ ਹੋਏ ਆ। ਜਿਹੜੇ ਪਾਸੇ ਇਧਰ ਨਹਿਰ ਵਾਲੇ ਪਾਸੇ ਟੈਂਪਰੇਲੀ ਇਧਰ ਵੀ ਇਹਨਾਂ ਨੇ ਆਪਦੇ ਟਿਕਾਣੇ ਬਣਾਏ ਹੋਏ ਨੇ। ਤਾਂ ਉਹ ਸਾਰੇ ਜਿਹੜੇ ਟਿਕਾਣੇ ਬਣ ਰਹੇ ਨੇ ਉਹ ਆਪਣੇ ਉੱਤੇ ਕਿਤੇ ਵੀ ਧਾਵਾ ਬੋਲ ਸਕਦੇ ਨੇ, ਪਰ ਸਾਡੀ ਗਿਣਤੀ ਜਿਹੜੀ ਹੈ ਸਾਡੀ ਤਾਂ ਹਜ਼ਾਰਾਂ 'ਚ ਹੈ ਤੇ ਹਜ਼ਾਰਾਂ ਲਈ ਮਰਨ ਵਾਲੇ ਆ। ਤੇ ਮੇਰੀ ਬੇਨਤੀ ਹੈ ਕਿ ਅੱਜ ਦੀ ਰਾਤ ਕਦੇ ਵੀ ਕਿਸੇ ਨੇ ਨਹੀਂ ਸੌਣਾ।
ਆਪਾਂ ਇੱਥੇ ਪਹਿਰੇ ਤੇ ਆਪਣੇ ਕੋਲੇ ਲੱਕੜ ਆਮ ਆਈ ਹੋਈ ਹੈ, ਉਹ ਸਾਰੇ ਆਪਦੇ ਇੰਤਜ਼ਾਮ ਕਰਕੇ ਮੋਰਚੇ ਤੋਂ ਇੱਥੇ ਜਿਹੜੇ ਪੰਡਾਲ ਦੇ ਵਿੱਚ ਉਹ ਪਿਓ ਕਿ ਜਿਹੜਾ ਇੱਕ ਦੂਜੇ ਤੋਂ ਪਹਿਲਾਂ ਮੂਹਰੇ ਹੋ ਕੇ ਕਹੇ ਵੀ ਮੈਂ ਮਰਨਾ ਹੈ। ਆਪ ਇਸ ਦੀ ਜਿਹੜੀਆਂ ਆਪਣੀਆਂ ਡਾਂਗਾਂ ਖੜਕਣ ਦੇ ਉੱਧਰ ਮੂਹਰੇ ਮੁਕਾਬਲਾ ਕਰਾਂਗੇ ਤਾਂ ਇਹਦਾ ਸੌਖਾ ਇਸ ਪੰਡਾਲ ਦੇ ਵਿੱਚ ਉਹਨਾਂ ਨੂੰ ਆਉਣਾ ਸੌਖਾ ਨਹੀਂ। ਇਸ ਕਰਕੇ ਮੈਂ ਅਪੀਲ ਕੀਤੀ ਹੈ, ਅਪੀਲ ਤਾਂ ਕਰੀਏ ਕਿ ਇਹ ਵੀ ਨਾ ਵੀ ਬਾਰਿਸ਼ ਹੋ ਗਈ ਅੱਜ, ਠੰਡੇ ਜੇ ਪੈ ਗਏ ਤਾਂ ਜਿੱਥੋਂ ਤੱਕ ਸਪੀਕਰਾਂ ਦੀ ਆਵਾਜ਼ ਜਾਂਦੀ ਹੈ, ਆਪਦੇ ਆਪਦੇ ਜਿਹੜੇ ਤੁਸੀਂ ਮੋਰਚੇ ਬਣਾਏ ਆ, ਉਹ ਮੋਰਚਿਆਂ 'ਚ ਬੰਦੇ ਭੇਜ ਕੇ ਆਪਾਂ ਵਿਉਂਤਬੰਦੀ ਕਰਕੇ ਤੇ ਪੰਡਾਲ ਦੇ ਵਿੱਚੋਂ ਲੋਕ ਜਿਹੜੇ ਸਵੇਰ 7-8 ਵਜੇ ਤੱਕ ਪਹਿਰਾ ਦੇਣ, ਉਹ ਵਲੰਟੀਅਰ ਆਉਣ ਤੇ ਆਪਾਂ ਜਿਹੜੀ ਬਿਆਨਬਾਜ਼ੀ ਸੁਣੀ ਹੈ, ਕਿਤੇ ਨਾ ਰਹਿ ਜਾਓ ਵੀ ਵਿੱਤ ਮੰਤਰੀ ਆਏ ਸੀ ਉਹ ਕਹਿ ਗਏ, ਪਰ ਅਮਲ ਦੇ ਵਿੱਚ ਜੋ ਕੁਛ ਹੈ ਉਹ ਹੋਰ ਹੈ ਤੇ ਜਿਹੜਾ ਆਪਾਂ ਦੇਖ ਰਹੇ ਹਾਂ ਉਹ ਕੁਛ ਹੋਰ ਹੈ। ਤਾਂ ਇਸ ਕਰਕੇ ਆਪਣੇ ਪੰਡਾਲ ਦੇ ਵਿੱਚ ਜਿੰਨੇ ਵੀ ਰੋਟੀ ਪਾਣੀ ਛਕ ਕੇ ਮੈਂ ਬੇਨਤੀ ਕਰਦਾ, ਘੱਟ ਤੋਂ ਘੱਟ ਜਿਹੜੇ ਵਲੰਟੀਅਰ ਹੈ ਉਹ ਖਾਣਾ ਛਕਣ। ਤੁਹਾਡੇ ਲਈ ਜਿੰਨੀ ਕੁ 12-1 ਵਜੇ ਤੋਂ ਬਾਅਦ ਜਿਹੜੇ ਆਪਣੇ ਵਲੰਟੀਅਰ ਹੈ ਉਹ ਮੂੰਗਫਲੀ ਤੁਹਾਨੂੰ ਇਸੇ ਕਰਕੇ ਦਿੰਦੇ ਨੇ, ਕੋਈ ਤਾਕਤ ਵਾਸਤੇ ਨਹੀਂ ਦਿੰਦੇ ਕਿ ਤੁਸੀਂ ਉਹ ਗੱਲਬਾਤ ਲੱਗੇ ਰਹੋ, ਤੁਹਾਡੀ ਨੀਂਦ ਟਲ ਜੇ। ਤਾਂ ਨੀਂਦ ਟਾਲਣ ਵਾਲੀ ਜਿਹੜੀ ਹੈ ਇੱਕੋ ਹੀ, ਜਿਵੇਂ ਡੱਲੇਵਾਲ ਸਾਹਿਬ ਨੇ ਕਹੀ ਹੈ, ਉਹ ਹੈ ਤੇ ਜਿੰਨਾ ਆਪਾਂ ਖਾਣਾ ਘੱਟ ਖਾਵਾਂਗੇ ਤੇ ਜਾਗਦੇ ਵੱਧ ਰਹਾਂਗੇ। ਇਸ ਕਰਕੇ ਮੇਰੀ ਅਪੀਲ ਖਾਸ ਕਰਕੇ ਨੌਜਵਾਨਾਂ ਨੂੰ, ਜਿੰਨੇ ਵੀ ਨੌਜਵਾਨ ਹੋ ਤੁਸੀਂ ਜਿਹੜੇ ਘੁੰਮਦੇ ਹੋ, ਜਿਹੜੇ ਠੀਕਰੀ ਪਹਿਰਾ ਕਹਿੰਦੇ ਜਿਹਨੂੰ ਆਪਾਂ ਸਰਕਾਰ ਤੋਂ ਡਰਦੇ ਪਿੰਡਾਂ ਦੇ ਵਿੱਚ ਆਪਾਂ ਨੂੰ ਪੰਚਾਇਤਾਂ ਸੱਦਦੀਆਂ, ਲੰਬਰਦਾਰ ਸੱਦਦੇ, ਚੌਕੀਦਾਰ ਸੱਦਦਾ ਹੈ, ਆਪਾਂ ਤੋਂ ਸਾਰੀ ਰਾਤ ਪਿੰਡਾਂ 'ਚ ਠੀਕਰੀ ਪਹਿਰਾ ਲੈਂਦੇ ਨੇ, ਆਪਾਂ ਉਹ ਵਿਰੋਧ ਕਰਦੇ ਰਹੇ ਹਾਂ ਪਿੰਡਾਂ ਦੇ ਵਿੱਚ। ਤੇ ਹੁਣ ਆਪਦੇ ਲਈ ਇਸ ਮੋਰਚੇ ਦੇ ਵਿੱਚ ਆਪਾਂ ਠੀਕਰੀ ਪਹਿਰਾ ਦੇਣਾ ਹੈ ਤੇ ਸਾਰੀਆਂ ਵਿਉਂਤਬੰਦੀਆਂ ਜਿਹੜੀਆਂ ਵਲੰਟੀਅਰਾਂ ਨੂੰ ਅਪੀਲ ਹੈ ਕਿ ਕਿਸੇ ਵੀ ਵੇਲੇ ਇਹਨਾਂ ਤੇ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ। ਜਿੰਨਾ ਮੋਰਚੇ ਨੂੰ ਤਕੜਾ ਕਰਾਂਗੇ, ਜਿੰਨਾ ਮੋਰਚਾ ਮਜ਼ਬੂਤ ਹੋਊਗਾ, ਉਨੀ ਸਰਕਾਰ ਪਿੱਛੇ ਹਟੂ, ਆਪਣੀਆਂ ਮੰਗਾਂ ਵੱਲ ਧਿਆਨ ਦੇਊ। ਤੇ ਨਾਲ ਦੇ ਪਿੰਡਾਂ ਨੂੰ ਮੇਰੀ ਅਪੀਲ ਹੈ, ਜਿੱਥੇ ਆਪਣੀਆਂ ਡਿਊਟੀਆਂ ਲੱਗੀਆਂ, ਜਿਹੜੇ ਗੁਰੂ ਘਰਾਂ 'ਚ ਕਿਹਾ, ਜਿਹੜੇ ਮੰਦਰਾਂ 'ਚ ਕਿਹਾ ਬਈ ਜਦੋਂ ਵੀ ਤੁਹਾਨੂੰ ਭਿਣਕ ਪੈਂਦੀ ਹੈ, ਤੁਸੀਂ ਆਪਦੇ ਆਪਦੇ ਨੇੜਲੇ ਪਿੰਡਾਂ 'ਚ ਜਿਹੜੀ ਆਪਣੀਆਂ ਕਮੇਟੀਆਂ ਬਣੀਆਂ ਹੋਈਆਂ ਨੇ, ਤੁਸੀਂ ਪੀਲਾ ਕਰਕੇ ਤੇ ਜਿਹੜੇ 10-20 ਨੌਜਵਾਨ ਉਹਨਾਂ ਨੂੰ ਹੁਣ ਵਿਉਂਤਬੰਦੀ ਜਿਹੜੀਆਂ ਤੁਹਾਡੀਆਂ ਇੱਥੇ ਡਿਊਟੀਆਂ ਲੱਗੀਆਂ, ਮੋਰਚੇ 'ਤੇ ਵੀ ਪਹੁੰਚੋ। ਇੱਕ ਇੱਕ ਬੰਦਾ ਜਿਹੜਾ ਗੁਰੂ ਘਰ ਮੰਦਰਾਂ ਦੇ ਵਿੱਚ ਪਾਓ, ਕਿਸੇ ਵੇਲੇ ਵੀ ਅਨਾਉਂਸਮੈਂਟ ਕਰਨੀ ਪੈ ਸਕਦੀ ਹੈ। ਤਾਂ ਅਸੀਂ ਜਿਹੜੀ ਇੱਥੇ ਵਲੰਟੀਅਰ ਹਾਂ ਉਹ ਸਾਰੀ ਰਾਤ ਜਿਹੜਾ ਪਹਿਰਾ ਆਪਣਾ ਪੂਰਾ ਜਾਗਦਾ ਰਹਾਂਗੇ। ਖਾਸ ਕਰਕੇ ਜਿੰਨੀ ਆਪਣੀ ਲੀਡਰਸ਼ਿਪ ਹੈ ਉਹ ਤੁਹਾਡੀਆਂ ਡਿਊਟੀਆਂ ਲਾ ਰਹੀ ਹੈ, ਮੋਰਚੇ 'ਚ ਹੈ। ਤਾਂ ਇਹ ਮੇਰੀ ਬੇਨਤੀ ਸੀ, ਪ੍ਰਵਾਨ ਕਰਿਓ। ਜਿੰਨੇ ਵੀ ਟਰਾਲੀਆਂ ਦੇ ਵਿੱਚ ਵਲੰਟੀਅਰ ਹੈ, ਸਾਰੇ ਤਾਂ ਇੱਥੇ ਆ ਨਹੀਂ ਸਕਦੇ, ਸੰਗਤ ਬਹੁਤ ਭਾਰੀ ਹੈ। ਤਾਂ ਇਸ ਕਰਕੇ ਜਿੰਨੇ ਵੀ ਵਲੰਟੀਅਰ ਉਹਨਾਂ ਨੂੰ ਵਧਾ ਕੇ ਜ਼ਰੂਰ ਆਪਣੇ ਪੰਡਾਲ ਦੇ ਵਿੱਚ, ਪੰਡਾਲ ਦੇ ਆਸੇ-ਪਾਸੇ ਤੇ ਜਿਹੜੇ ਮੋਰਚੇ ਲਾਏ ਨੇ ਤੁਸੀਂ ਰਾਹਾਂ ਤੇ ਉਹ ਪਹੁੰਚੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।